ਗਲੀ ਤੰਗ ਵਾ, ਕਹਿੰਦੇ ਗੱਡੀਆਂ ਬਾਹਰ ਕੱਢੋ, ਗੱਡੀ ਲਾਵਾਂਗਾ ਉੱਧਰ। ਆਪਾਂ ਆ ਗਏ ਸਬਜ਼ੀ ਮੰਡੀ ਤੇ ਇਹਦਾ Birthday ਆ ਤੇ ਮੈਂ ਕਿਹਾ ਚਲੋ Birthday ਤੇ ਸਬਜ਼ੀ ਲੈ ਚੱਲਦੇ।
ਮਿਕਸ ਸਬਜੀ, ਮਿਕਸ ਸਬਜੀ ਵੀ ਹੋਣੀ ਅੱਜ। ਦੋ ਆ ਲੈ ਲਈਏ ਭਾਜੀ, ਦੱਸੋ ਯਾਰ, ਦੋ ਆ ਗਾਜਰਾਂ ਲੈ ਲਈਏ ਯਾਰ।
ਜੋ ਤੈਨੂੰ ਘਰੋਂ ਕਿਹਾ ਗਿਆ ਉਹ ਲੈ ਲਾ ਭਾ, ਮੈਂ ਕੁਛ ਨਹੀਂ ਕਹਿ ਸਕਦਾ।
ਕਿਲੋ ਕਿਲੋ ਗਾਜਰਾਂ ਕਰ ਲਈਏ। ਚੰਗੀਆਂ ਚੰਗੀਆਂ ਗਾਜਰਾਂ ਪਾ ਲਈਏ ਯਾਰ ਕਿਲੋ। ਇਹ ਛਾਬਾ ਜਿਹਾ ਫੜ ਕੇ ਆਇਆ ਕਰਕੇ ਕਿੰਨਾ ਪਾਉਂਦੇ ਨੇ, ਐਂ ਕਰਕੇ ਨੇ ਬੁੜੀਆਂ ਪਾਉਂਦੀਆਂ ਨੇ ਗਾਜਰਾਂ।
ਹੂੰ ਹੂੰ ਉਹ ਗੋਭੀ ਜਿਹੜੀ ਉਹਨੇ ਕਦੀ ਖੜੀ ਕਰੀ ਓਏ, ਘਰੇ ਖੜੇ ਨਹੀਂ ਕਦੀ ਗੋਭੀ ਉਹ ਜਿਹੜੀ ਦੂਜੀ ਉਹ ਮਗਰ ਪਈ ਹਰੀ ਜੀ ਜਿਹੜੀ।
ਕਿਹੜੀ? ਨਹੀਂ ਨਹੀਂ, ਉਹ ਭਾਜੀ ਜਿਮ ਜਿਹੜੇ ਮੁੰਡੇ ਲਾਉਂਦੇ ਆ, ਉਬਾਲ ਕੇ ਖਾਂਦੇ ਉਹਨੂੰ, ਸਬਜ਼ੀ ਥੋੜੀ ਬਣਦੀ ਉਹਦੀ।
ਅੱਛਾ, ਸਬਜ਼ੀ ਨਹੀਂ ਬਣਦੀ,
ਮੈਨੂੰ ਇਹਨੇ ਦੱਸਿਆ ਵੀਰ ਨੇ, ਮੈਂ ਵੀ ਉਦੋਂ ਭੁਲੇਖਾ ਖਾ ਗਿਆ, ਮੈਂ ਵੀ ਉਦੋਂ ਭੁਲੇਖੇ 'ਚ ਰਹਿ ਗਿਆ ਯਾਰ।
ਆਂਦਾ ਹੋਰ ਪਾ ਦੇ। ਦੋ ਆ ਲੈ ਲੈ, ਦੋ ਆ ਮਟਰ ਪਾ ਲਾ, ਫਿਰ ਚੱਲੀਏ।
ਆ ਦੋ ਆ ਵੇਖੀ ਤੇ।
ਆਪਾਂ ਖਲੋਤੇ ਆਂ ਬਾਹਰ ਧੁੱਪ ਚ ਆ, ਧੁੱਪੇ ਖਲੋਤੇ ਧੁੱਪੇ, ਕਿਉਂਕਿ ਅੰਦਰ ਛਾਂ ਹੀ ਆ, ਠੰਡ ਲੱਗਦੀ ਆ। ਮੈਂ ਤੇ ਹਰਗੁਣ ਖਲੋਤੇ ਆ ਧੁੱਪੇ। ਉਹ ਭੂਆ ਕਿੱਧਰੋਂ ਆਈ ਉਹ ਹੈਂ? ਹਰਗੁਣ ਮਿਲ ਗਿਆ ਸੂਟ? ਲੈ ਵੀ ਸੂਟ ਮਿਲ ਗਿਆ ਜੀ ਹਰਗੁਣ।
ਹਾਏ ਹਾਏ, ਮੁੰਡੇ ਲੱਗ ਖੁਸ਼ ਹੋ ਕੇ ਖਾਣ।
ਆਖੀ ਉਂਗਲ ਮਾਰਦੇ ਪਤੀਲੇ ਕੁੱਕਰ ਆ ਗਏ ਕੋਠੇ ਤੇ ਬਸ।
ਸੁੱਤੀ ਨੀ ਆ। ਸੱਚ ਮੈਂ ਆ ਢੱਕਣ ਦਾ ਸੰਦੀਪ ਫੜ ਢੱਕਣ।
ਪਿਆਜ਼ ਕਿੰਨੀ ਖੁਸ਼ ਹੋ ਕੇ ਖਾਣ ਦੀ।
ਸਬਜੀ ਸੁਬਜੀ ਲੱਗੀ ਬੰਨ।
ਨੱਕ ਨੂੰ ਚੜੇ, ਨੱਕ ਨੂੰ ਚੜਿਆ ਸ਼ਾਤ।
ਇੱਥੇ ਲੈ ਆਓ, ਇੱਥੇ ਲੈ ਆਓ ਫਿਰ।
ਚੱਲ ਆ ਉਹ ਦੀਪੂ ਪੈਪ ਜੀ।
ਲੈ ਵੀ ਬਰਥਡੇ ਦੀ ਤਿਆਰੀ ਲੇਟ ਆ, ਭੁੱਖ ਲੱਗ ਗਈ ਆ, ਪਕੌੜੇ ਆ ਗਏ ਹੁਣ।
ਤੇ ਪਕੌੜੇ ਆ ਗਏ।
ਮੈਂ ਕੋਈ ਨਹੀਂ ਖਾਧਾ।
ਖਾਧਾ ਕਿਉਂ ਨਹੀਂ?
ਇਹ ਨਿੱਕਾ ਜਿਹਾ ਬੱਚਾ, ਇਹਨੇ ਅੱਜ ਖਾਣਾ ਨਹੀਂ ਕੁਛ ਤੇ ਪਕੌੜੇ।
ਉਹਦੇ ਲਈ ਟੰਡਿਆ ਆ ਨਾ ਖਰਾਕ ਲੱਗੀ ਤਾਂ
ਪਨੀਰ ਵਾਲੇ
ਪਨੀਰ ਵਾਲੇ ਸਮਝ ਲਓ।
ਬੇਇੱਜ਼ਤੀ ਕਾਂਡੇ ਜੇ ਕਰੀ ਜਾਓ, ਕੋਈ ਨਹੀਂ।
ਨਾ ਨਹੀਂ ਬਲੌਗ ਤੂੰ ਕਿਹਾ ਆ ਪਨੀਰ ਲੈ ਕੇ ਆਇਆ ਕਿਲੋ।
ਉਹ ਹੁਣ ਸਬਜ਼ੀ ਚ ਕਹਿੰਦੇ ਪੈ ਜਾਣਾ ਕਿਲੋ, ਕਹਿੰਦੇ ਕਿਲੋ ਫੇਰ ਲਿਆ। ਮੈਂ ਇਹ ਨਹੀਂ ਕੰਮ ਹੈਗਾ।
ਬਸ।
ਆਪਾਂ ਵੀ ਹੋਏ ਫਿਰ ਰੈਡੀ ਹੈ, ਆਪਾਂ ਪਕੌੜੇ ਖਾ ਕੇ ਦੋ ਚਾਰ ਹੈਂ ਬੰਨੀਆਂ ਦਸਤਾਰ
ਨਹੀਂ, ਉਦਾਂ ਦੋ ਵਾਰੀ ਉਹਨੇ ਡੁੱਕੀ ਲਵਾਈ ਇਹਨਾਂ ਦੀ
ਕਾਹਦੇ ਚ? ਤੇਲ ਚ, ਤੇਲ ਚ
ਪਕੌੜੇ। ਇੱਕ ਵਾਰੀ ਇੱਕ ਵਾਰੀ ਕੱਚੇ 'ਚ ਰੱਖੇ, ਦੂਜੀ ਵਾਰੀ ਫੇਰ ਆਂਟੀ ਨੇ ਇਹਨਾਂ ਨੂੰ ਕੀਤਾ ਫਰਾਈ ਜਿਹਾ ਥੋੜਾ ਜਿਹਾ, ਤਾਂ ਹੀ ਨਰਮ ਆ।
ਬਹੁਤ ਵਧੀਆ ਬਣੇ ਪਕੌੜੇ।
ਉੱਤੋਂ ਦੀ ਜੈਕਟ ਪਾ ਲਈ।
ਚੱਲ ਹੋਇਆ ਫਿਰ, ਕਿੱਥੋਂ ਹੋ ਗਿਆ? ਮਿੰਟ ਮਾਰੋ ਫਿਰ,
ਗਰਮ ਸੂਟ ਮੈਂ ਕਿਹਾ
ਹੋਰ ਕੀ
ਕੇਕ ਕੱਟ ਕੇ ਤੇ ਪਰਾਂ ਮਾਰੋ।
ਪਾ ਲੈਣਾ ਠੰਡ ਤੇ ਲੱਗਣੀ ਲੱਗਣੀ ਸੂਟਾਂ ਨੂੰ।
ਮੜਿਆ ਹੈਪੀ ਬਰਥਡੇ ਲੈ ਆਏ ਬੈਕ ਸਾਈਡ ਲਾਉਣ ਵਾਸਤੇ।
ਆ ਬੈਕ ਸਾਈਡ ਤੇ ਉਹੀ।
ਆਹ ਪਾਵਾਂਗੇ ਆਪਾਂ ਸ਼ਰਟ ਤੇ ਆਹ ਨਾਲ ਬੰਨਾਂਗੇ ਦਸਤਾਰ, ਮੈਚ ਹੋਈ ਜਾਣਾ ਕੰਮ ਨੂੰ।
ਪ੍ਰੈਸ ਕਰ ਦਿੰਦੀ,
ਬਹੁਤ ਵਧੀਆ।
ਪ੍ਰੈਸ ਕਰ ਦਿੰਦੀ ਹੈਂ।
ਰਹਿਣ ਦੇ, ਰਹਿਣ ਦੇ, ਠੀਕ ਆ। ਉੱਤੋਂ ਜੈਕਟ ਪੈ ਜਾਣੀ ਹੈ, ਠੀਕ ਆ।
ਪਰ ਜੈਕਟ ਦੇ ਬਟਨ ਨਾ ਮਿਲੇ ਜਦੋਂ ਉਹ ਪਾਉਂਗੇ ਜੈਕਟ ਏਦਾਂ ਅੱਗੋਂ ਖੁੱਲੀ ਰਹਿਣ ਦਿਓ।
ਚਲੋ ਠੀਕ ਆ ਫਿਰ, ਚਲੋ ਦਸਤਾਰ ਬੰਨ ਲਈਏ ਫਿਰ ਆਪਾਂ।
ਪੱਗ।
ਹਾਂਜੀ, ਆਪਾਂ ਹੋ ਚੁੱਕੇ ਰੈਡੀ। ਦਸਤਾਰ ਦੋ ਪਹਿਲਾਂ ਮੋਰਨੀ ਬੰਨੀ, ਮੋਰਨੀ ਆਪਣੇ ਕੋਲ ਸੂਤਰ ਹੀ ਨਹੀਂ ਆਉਣ ਡਈ, ਕਿਉਂਕਿ ਬੰਨੀ ਨੂੰ ਬਹੁਤ ਟਾਈਮ ਹੋ ਗਿਆ, ਕਿਉਂਕਿ ਹੱਥ ਇੱਥੇ ਟਿਕਿਆ ਵੱਟਾਂ ਵਾਲੀ ਤੇ। ਤੇ ਨਿੱਕਾ ਭਾਈ ਬੰਨ੍ਹਦਾ ਬੜੀ ਵਧੀਆ ਘੈਂਟ ਮੋਰਨੀ ਦਸਤਾਰ, ਆਪਣੇ ਕੋਲ ਨਹੀਂ ਵੱਜਦੀ। ਲਓ ਜੀ, ਕਿਵੇਂ ਲੱਗੀ ਲੁੱਕ ਫਿਰ? ਸ਼ਰਟ ਲੈਂਦੀ ਸੀ ਕਾਫੀ ਚਿਰਾਂ ਦੀ, ਅੱਜ ਪਾਈ ਆ। ਨਾਲ ਵਾਈਟ ਸ਼ੂ। ਮੈਂ ਰੈਡੀ ਹੋ ਗਏ ਆ ਤੇ ਆ ਸਾਡੀ ਗੁੜੀਆ ਵੀ ਉੱਠ ਗਈ, ਉੱਠ ਗਈ, ਸੌਂ ਲਿਆ।
ਸੋਹਣੀ ਹੈ।
ਇੱਧਰ ਕਿਰਨ ਤਿਆਰ ਹੋਣ ਡਈ ਹੈ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਅੱਜ Birthday Celebrate ਕਰਦੇ ਆ। ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਤਿਆਰ ਸ਼ਿਆਰ ਆਪਾਂ ਹੋ ਗਏ ਹੁਣੇ ਹੀ। ਕੱਲ੍ਹ ਦੇ ਆਪਾਂ ਆਏ ਆ, ਤੁਹਾਨੂੰ ਦੱਸਿਆ ਹੈ ਨਾ। ਤੇ ਕਿਰਨ ਵੀ ਰੈਡੀ ਹੋ ਗਈ ਹੈ। ਹਾਂਜੀ,
ਰੈਡੀ ਹੋ ਗਈ, ਮੇਕਅਪ ਕਰਨਾ ਜੀ।
ਚਲੋ ਤੇ ਤੇ ਨਾਲ ਉਹ ਬਾਜ਼ਾਰ ਉਹਨਾਂ ਨੂੰ ਕੰਮ ਹੀ ਥੋੜ੍ਹਾ ਜਿਹਾ ਉਹ ਕਰਨ ਗਏ ਆ। ਮੈਂ ਕਿਹਾ ਹੁੰਦਾ ਚਲੋ ਕੇਕ ਵੀ ਫੜ ਲਿਆ ਆਪਾਂ, ਦੁਬਾਰਾ ਫਿਰ ਕੀ ਜਾਣਾ। ਲੈ ਵੀ ਦੀਪ ਵੀ ਹੋ ਗਿਆ ਤਿਆਰ। ਤਿਆਰ ਤੇ ਪਹਿਲਾਂ ਦਾ ਹੋ ਕੇ ਗਿਆ ਤੇ ਨਾਲੇ ਸਮਾਨ ਲਿਆ ਗਿਆ ਡੈਕੋਰੇਸ਼ਨ ਵਾਸਤੇ।
ਆ ਗੁਬਾਰੇ ਵੇਖ, ਠੀਕ ਆ, ਕਲਰਫੁਲ ਜਿਹੇ ਲਿਆਂਦੇ ਆ।
ਪਹਿਲਾਂ ਮੈਂ ਸੋਚਿਆ ਕਿ ਚਲੋ ਉਹਨੂੰ ਡਿਜ਼ਾਈਨ ਕਰਨ ਵਾਲੇ ਨੂੰ ਬੁਲਾਉਂਦੇ ਆ, ਫਿਰ ਹਨੇਰਾ ਹੋ ਗਿਆ, ਹੁਣ ਟਾਈਮ ਵੀ ਕਾਫੀ ਹੋ ਗਿਆ, ਲੇਟ ਹੋ ਜਾਣਾ ਆਪਾਂ।
ਠੀਕ ਆ, ਗੱਟੀਆਂ ਲਿਆਵਾਂ?
ਚਲੋ ਫਿਰ ਵਧੀਆ।
ਗੱਟੀਆਂ ਇਹੋ ਪੁੱਟ ਕੇ ਯਾਰ ਚੁੱਕੀ ਜਾਂਦੇ ਆ, ਉਹ ਗੱਟੀਆਂ ਹੈਗੀਆਂ ਨੇ।
ਗੱਡੀਆਂ ਲੱਗੀਆਂ ਤਾਂ ਹੈ।
ਆਹ ਇਹਨੂੰ ਲਾ ਲੈਣਾ।
ਆਹ ਖੋਲਾਂ ਨਾ। ਅੱਛਾ, ਹੈਪੀ Birthday ਵਾਲਾ ਇਹ ਫਲਾਉਣ ਵਾਲਾ ਸਿਸਟਮ
ਤੇ ਪਲਾਸ ਕਿੱਥੇ ਭਲਾ?
ਵੀ ਮੈਂ ਤੇ ਫਲਾ ਤੇ ਆ ਹੈਪੀ Birthday ਵਾਲਾ ਜੁਗਾੜਮੈਂਟ ਕਰਤਾ ਸੈੱਟ। ਹੁਣ ਟੰਗਣੇ ਭਲਵਾਨ ਦੇ ਕੰਮ ਆ ਸਾਡੇ। ਇਹਨੇ ਫਲਾ ਤੇ ਇਹਨੇ ਗੁਬਾਰੇ ਰੰਗ ਬਰੰਗੇ। ਆਹ ਜਾਂ ਆਏ
ਬੜੇ ਆ ਨਾ ਯਾਰ, ਬਹੁਤ ਹੋ ਗਏ ਯਾਰ ਹੁਣ।
ਮੈਂ ਇੱਕੋ ਹੀ ਲਾਤਾ ਸਿਸਟਮ ਜਿਹਾ ਲਿਆ ਕੇ ਬਸ। ਆਹ ਟੇਪਾਂ ਦੋਵੇਂ ਕਾਮਯਾਬ ਨਹੀਂ ਹੋਈਆਂ, ਜੋੜੀ ਦਾ ਲੱਥ ਜਾਂਦਾ ਫਿਰ ਦੋ ਤਿੰਨ ਵਾਰੀ। ਹੁਣ ਡਬਲ ਟੇਪ ਆਈ ਹੈ, ਵੇਖੋ ਬਣਦੀ ਗੱਲ ਕਿ ਨਹੀਂ।
ਲਿਆਓ ਲਿਆਓ ਲਿਆਓ।
ਕਰ ਹਾਂ ਚੈੱਕ। ਸਲਾਬ ਨਾਲ ਸਲਾਬ ਕਰਕੇ ਖੁੱਡ ਜਾਂਦਾ ਯਾਰ।
ਹਾਂ, ਹੁਣ ਵਾਕਿਆ ਡਬਲ ਟੇਪ ਕਾਮਯਾਬ।
ਬਣ ਗਈ ਗੱਲ।
ਡਬਲ ਟੇਪ ਨਾਲ ਮਿਲਿਆ, ਇੱਕੋ ਹੀ ਲਾਈ ਮੜੀ ਜੀ।
ਆ ਦੋਵੇਂ ਟੇਪਾਂ ਫੇਲ।
ਦਿਓ ਭਾਜੀ। ਐਚ ਏ ਆਹ ਕਿਦਾਂ ਦੇ ਕਲਰਫੁਲ ਜਿਹੇ ਯਾਰ।
ਨੇ ਆਪੇ ਤੇ ਲਿਆਂਦੇ ਤੁਸੀਂ। ਬਹੁਤ ਵਧੀਆ, ਹੁਣ ਬਣੀ ਗੱਲ।
ਹੁਣ ਗੁਬਾਰੇ ਜੇ ਭਰ ਭੁਰ ਦਿੰਦੇ ਆ, ਥੋੜਾ ਠੀਕ ਲੱਗਣ ਲੱਗ ਪਊ।
ਆਹ ਨੁਕਰਾਂ ਨਕਰਾਂ 'ਚ ਲਾ ਦੇ ਥੋੜੇ ਬਹੁਤ।
ਹਨਾ, ਮਾੜੇ ਮੋਟੇ ਗੁਬਾਰੇ ਲਾ ਦਈਏ ਨਾ।
ਮੈਂ ਥੱਲੇ ਵੀ ਖਿਲਰੇ ਮਾੜੇ ਨਹੀਂ।
ਲਾਉਣੇ ਕਿੱਦਾਂ ਯਾਰ, ਇਹ ਬੜੀ ਮੁਸ਼ਕਲ ਹੁਣ।
ਆ ਡਬਲ ਟੇਪ ਕਿੱਧਰ ਗਈ ਆ?
ਇਹਦੇ ਨਾਲ ਕਿੱਥੋਂ ਲੱਗਣੀ ਆ?
ਜਿੰਨੇ ਕੁ ਹੈਗੇ ਇੰਨੇ ਕੁ ਲਾ ਦਿੰਦੇ ਆ। ਖੁਸ਼ੀ ਬੇਕਰੀ ਆ ਗਿਆ, ਨਿਊ ਖੁਸ਼ੀ ਬੇਕਰੀ। ਨਾਲ ਆਇਆ ਪ੍ਰਧਾਨ, ਇਹਦੀ ਪਸੰਦ ਦਾ ਕੇਕ ਖੜਾਂਗੇ ਅੱਜ, ਠੀਕ ਹੈ ਨੀ?
ਆਓ
ਚਲੋ ਵੀ ਲੈ, ਬੇਕਰੀ ਤੇ ਪਹੁੰਚ ਗਏ ਆ ਤੇ ਹੁਣ ਕੇਕ ਦੀ ਥੋੜੀ ਵੇਟ ਕਰਨੀ ਪੈਣੀ, ਕਹਿੰਦੇ ਤਾਜ਼ਾ ਬਣਾ ਕੇ ਦਿੰਦੇ ਆ ਹੁਣ, ਕਿਉਂਕਿ ਪਾਉਂਡ ਦੇ ਵਨ ਪਾਉਂਡ ਦੇ ਬਣੇ ਪਏ ਆ, ਸਾਨੂੰ ਚਾਹੀਦਾ ਦੋ ਪਾਉਂਡ ਦਾ। ਤੇ ਉਹ ਕਹਿੰਦੇ ਬਣਾ ਕੇ ਤੈਨੂੰ ਮੌਕੇ ਤੇ ਦੇ ਦਿੰਦੇ ਤੁਹਾਨੂੰ, ਦਸ ਕੁ ਮਿੰਟ ਰੁਕੋ।
ਉਹ ਕੋਈ ਲੈਣਾ ਕੋਈ ਠੰਡਾ ਗਰਮ ਜਿਹਾ?
ਵੀ ਕੇਕ ਲੈ ਲਿਆ ਆਪਾਂ,
ਠੰਡਾ ਗਰਮ ਕੋਈ ਕੋਕ ਜਿਹਾ ਲੈ ਲਈਏ।
ਦੇਖ ਲਾ।
ਠੰਡੀ ਨਹੀਂ ਲੈਂਦੇ, ਸਿੰਪਲ ਲੈ ਲੈਂਦੇ ਆਪਾਂ। ਅੱਛਾ, ਪੈਸੇ ਦਿੱਤੇ ਨਾਲੇ ਕੇਕ ਵੀ ਲਈ ਜਾਂਦੇ, ਪੈਸੇ ਦਾ ਚੇਤਾ ਭੁੱਲ ਗਏ।
ਕੇਕ ਲੈਣ ਤੋਂ ਬਾਅਦ ਠੰਡੇ ਦਾ ਚੇਤਾ ਆ ਗਿਆ। ਇੱਥੇ ਰੱਖ।
ਕੋਕ ਹੈ ਨੀ ਭਾਜੀ? ਲਿਓ ਯਾਰ, ਬਿਸਕੁਟ ਵਗੈਰਾ ਕੋਈ ਚਾਹ ਨਾ ਨਹੀਂ, ਕੋਕ ਖੜੀ ਕਿਹੜੀ ਨਹੀਂ, ਲਿਮਕਾ ਰਹਿੰਦੀ ਬਿਮਾਰ ਨੇ।
ਕੋ ਖੜਨੀ ਆ, ਵੇਖ ਲੈ ਜਿਹੜੀ ਖੜਨੀ ਲੈ ਜਾ। ਲਿਮ ਲਿਮਕਾ ਲੈ ਜਾ। ਨਹੀਂ,
ਨਹੀਂ ਨਹੀਂ, ਉਹ ਮਾਝਾ ਲੈ ਜੀ, ਦੱਸੋ।
ਚਲੋ ਮਜ਼ਾ ਲੈ ਜਾਓ। ਕਿੱਥੇ ਮਜ਼ਾ ਲੈ ਜਾ।
ਮਾਝਾ ਲੈ ਜੀ ਭਾਜੀ, ਮਾਝਾ ਦੇ ਦਿਓ ਯਾਰ ਇੱਕ, ਪਰ ਠੰਡੀ ਨਾ ਦਿਓ ਵੀ, ਹਨਾ।
ਹੂੰ ਹੈ ਵੀ ਕਰ ਚੈੱਕ ਨਾਲ।
ਲੈ ਵੀ ਸਲਾਈਸ
ਮੈਂ ਇੱਕੋ ਹੀ ਬੜਾ ਬੜਾ ਇੱਕ ਬਹੁਤ ਇੱਕ ਅੱਗੇ।
ਇੱਕ ਬੜਾ ਬੜਾ, ਇੱਕ ਕਿ ਦੋ ਲੈ ਲਈ? ਇਹਨਾਂ ਨਾਲ ਪਾ ਕੇ ਦੇ ਦਾਂਗੇ ਛਿਟ ਛਿਟ ਥੋੜਾ।
ਕਿੰਨੇ ਬੰਦੇ ਆ?
ਦੋ ਲੈ ਲਈ ਹਨਾ, ਮੁੱਕ ਜਾਣਾ ਏ।
ਬੇਇੱਜ਼ਤੀ ਹੋ ਜੂ।
ਇਹ ਬੇਇੱਜ਼ਤੀ ਹੋਣੀ ਯਾਰ। ਭਾਜੀ, ਇੱਕ ਹੋਰ ਦੇ ਦਿਓ ਯਾਰ, ਇਹ ਬੇਇੱਜ਼ਤੀ ਹੋਈ ਹੈ।
ਨਹੀਂ, ਦੋ ਲੈ ਚੱਲਦੇ ਆ।
ਅਸੀਂ ਵੇਲੋ ਚੀਜ਼ਾਂ ਬੜੇ ਹਿਸਾਬ ਨਾਲ ਲੈਂਦੇ ਵੀ ਵੇਸਟ ਨਾ ਜਾਣ, ਕਿ ਨਹੀਂ ਭਾਜੀ?
ਬਿਲਕੁਲ।
ਬੜਾ ਕਰੀਮ ਹੀ ਵੇਲੋ ਦਰਮਿਆਨੀ ਫਰੈਸ਼ ਕੇਕ, ਕੇਕ ਆਪਣਾ ਫਰੈਸ਼ ਬਣ ਕੇ ਆ ਗਿਆ।
ਚੱਲ ਦੋ ਆਹ ਲਿਫਾਫਾ ਚ ਪਾ ਦਿਓ ਭਾਈ ਦੋਵਾਂ ਚ।
ਦੋ ਬਣੀਆਂ।
ਖੋਲੋ ਗੇਟ ਹੁਣ।
ਹੋਰ ਕੀ?
ਬਸ ਹੁਣ
ਹੋਰ ਨਹੀਂ ਕੋਈ ਰੂਹ ਅਫਜ਼ਾ ਕੋਈ?
ਹੋਰ ਕੁਛ ਨਹੀਂ ਗਾ ਹੁਣ। ਚਲੋ ਵੀ ਹੁਣ ਮਿਲਦੇ ਆ ਘਰ ਜਾ ਕੇ ਤੁਹਾਨੂੰ।
ਹੋਰ ਕੀ ਕਰਕੇ ਕੋਈ ਨਹੀਂ ਲੈਣਾ ਨਾਲ ਕੋਈ?
ਨਾ, ਬਸ ਗਏ ਹੁਣ ਕੁਰਕੁਰੇ।
ਚਲੋ ਧਿਆਨ ਨਾਲ, ਕੇਕ ਭਾਜੀ ਟੇਢਾ ਹੋਣਾ।
ਕੇ ਬਹਿ ਗਈ।
ਆਹ ਗਿਫਟ ਇਹਨੂੰ ਕਰਾਂਗੇ ਆਪਾਂ ਪੈਕ।
ਹਾਂਜੀ, ਅਸੀਂ ਗਿਫਟ ਪੈਕ ਕਰ ਰਹੇ ਹਾਂ। ਦੀਪ ਨੂੰ ਦੇਣਾ ਗਿਫਟ ਤੇ ਇੱਕ ਹਰਗੁਣ ਵਾਸਤੇ ਤੇ ਇੱਕ ਦੀਪ ਵਾਸਤੇ ਲਿਆਂਦਾ ਆ ਗਿਫਟ।
ਗਿਫਟ ਹੋ ਗਿਆ ਪੈਕ। ਹਰਗੁਣ,
ਗੁਬਾਰੇ ਸਾਡੇ ਸਾਰੇ ਡਿੱਗ ਪੈਂਦੇ, ਬੰਦੇ ਨਹੀਂ ਅਜੇ ਆਉਣ ਡੇ।
ਸਾਰਿਆਂ ਟੋਰ ਹਰਗੁਣ ਦੀ ਆ, ਹਰਗੁਣ ਦੀ ਟੋਰ ਆ ਸਾਰਿਆਂ ਨੂੰ।
ਸਹੀ ਗੱਲ, ਸਹੀ ਗੱਲ।
ਇੱਧਰ ਕਿੰਨੇ ਵੀ ਰੈਡੀ ਹੋ ਗਈ। ਕਿਉਂ ਵੀ ਬੜਾ ਟਾਈਮ ਲਾਇਆ ਰੈਡੀ ਹੋਣ ਜਾਣਾ। ਇੱਧਰ ਮੰਮੀ ਵੀ ਰੈਡੀ ਹੋ ਗਏ।
ਮੇਰੇ ਨਾਲ ਵੇਲੇ ਪੂਰੀ ਮੈਚਿੰਗ ਹੋ ਗਈ ਹੈ ਹਰਗੁਣ ਦੀ। ਹਾਂਜੀ, ਤੇ ਰੋਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ?
ਹੂੰ
ਹੈ, ਕੇਕ ਮਿਲੂਗਾ ਸਾਰਿਆਂ ਨੂੰ, ਥੋੜਾ ਟਾਈਮ ਲੱਗਣਾ ਅਜੇ, ਕਾਹਲੇ ਪੈ ਜਾਂਦੇ ਯਾਰ ਇਹ।
ਇਹ ਟਾਈਮ ਲੱਗਣਾ ਵਾ। ਕਿਉਂ ਵੀ
ਬਿੱਲੀ।
ਇਹ ਬਿੱਲੀ ਫਿਰ ਵਧੀਆ ਬਣਾ, ਉੱਤੇ ਭਾਲੂ ਜਿਹਾ ਆਹ ਲੱਗਾ ਸਿਰ ਤੇ।
ਨੀਲੇ ਜਿਹੇ ਨੂੰ ਦੱਬ ਦੱਬ ਜੇ ਕੋਈ ਤਾਂ ਨੀਲੇ ਨੂੰ।
ਉਖੜਨ ਡੇ ਕਿਹਾ ਸੀ ਨਾ ਡੈਕੋਰੇਸ਼ਨ ਠਹਿਰ ਕੇ ਕਰਦੇ ਆ। ਬੜੀ ਵਧੀਆ ਕੀਤੀ ਡੈਕੋਰੇਸ਼ਨ।
ਆਈ ਜਾਣ ਯਾਰ, ਮੈਂ ਆਖਣਾ ਉਦੋਂ ਡਿੱਗਦੇ ਜਾਂਦੇ ਆ।
ਹੈਂ, ਨਹੀਂ ਡਿੱਗਦੇ, ਨਹੀਂ ਡਿੱਗਦੇ।
ਉਦੋਂ ਡਿੱਗਦੇ ਜਾਂਦੇ। ਉਹ ਨੱਚਦੇ ਕਿ ਨਹੀਂ ਕੜਾਈ ਵਿੱਚ ਸਪਰਿੰਗ ਰੋਲ?
ਕੀ ਕੀ
ਕੱਟੇ ਗਏ ਕਿ ਦਸ? ਨਹੀਂ ਨਹੀਂ ਨਹੀਂ, ਉਹ ਆ ਵੀ ਕੱਟਣੇ ਹੈਗੇ। ਇਹ ਹੋ ਗਏ ਸਾਰੇ? ਆ ਸਾਰੇ ਆਪਣੇ ਹੀ ਹੈ ਨਾ? ਅੱਛਾ ਅੱਛਾ, ਠੀਕ। ਲੈ ਵੀ ਹੋ ਗਏ ਨਿਊਟਰਲ ਹੈ।
ਥੋੜੇ ਨਹੀਂ, ਠੀਕ ਆ।
ਬੜੇ ਆ ਕਿ ਕੀ ਕਰਨੇ ਇੰਨੇ ਖਾ ਕੇ?
ਆਹ ਸਮਾਨ ਆਪਾਂ ਲੈ ਲਿਆ, ਹੁਣ ਜਾ ਰਿਹਾ ਘਰ ਨੂੰ। ਦੀਪ ਕਰ ਰਿਹਾ ਡਰਾਈਵ, ਇਹਨੂੰ ਚਾਹੀਦਾ ਵਾ।
ਮੋਟਰਸਾਈਕਲ ਜਾਣਾ ਤੇ ਚਾਹੀਦਾ ਵਾ, ਮੋਟਰਸਾਈਕਲ ਤੇ ਠੰਡ ਬੜੀ ਲੱਗਦੀ ਸ਼ਾਮਾਂ ਨੂੰ ਹਨਾ, ਸ਼ਾਮਾਂ ਨੂੰ ਹੋਈ ਠੰਡ।
ਬਿਲਕੁਲ ਬਿਲਕੁਲ,
ਦੁਪਹਿਰੇ ਨਹੀਂ ਕੋਈ ਗੱਲ, ਦੁਪਹਿਰੇ ਬੰਦੇ ਨੂੰ ਚਲਾਉਣਾ ਚਾਹੀਦਾ ਵਾ।
ਛੋਟੇ ਮੋਟੇ ਸਮਾਨ ਵਾਸਤੇ ਬਾਈਕ ਚਲਾਉਣੀ ਚਾਹੀਦੀ ਹੈ। ਹਨੇਰਾ ਹੋ ਗਿਆ, ਉਹਨੂੰ ਕੇਕ ਕੱਟਣ ਅੱਠ ਵੱਜ ਜਾਣੇ ਲੱਗਦਾ।
ਕੀ ਟਾਈਮ ਹੋਇਆ ਉਹ?
ਅੱਠ ਵੱਜ ਗਏ, ਅੱਠ।
ਸੱਤ, ਆਹੋ ਅੱਠ ਵੱਜ ਗਏ ਯਾਰ, ਅੱਠ ਵੱਜ ਗਏ।
ਮਿਲਦੇ ਆ ਘਰ ਜਾ ਕੇ ਤੁਹਾਨੂੰ। ਕੇਕ ਲੈਣ ਦਾ ਲਾਈਟ ਵੀ ਲਾਤੀ, ਰਿੰਗ ਲਾਈਟ। ਵੱਡੇ ਵਾਲਾ ਮੁੰਡਾ ਵੇਲਾ ਆਪੇ ਵਿਚਾਰਾ ਕਰਨ ਡਿਆ ਸਾਰੇ ਕੰਮ।
ਆਪੇ ਕਰਨਾ ਕੀ ਕਰਨਾ ਫਿਰ ਹੁਣ ਬਣ ਕੇ ਦਿਹਾੜੀ।
ਹੈਂ, ਬੰਦੇ ਪਹੁੰਚੇ ਨਹੀਂ ਹੈ ਕਈ, ਚਲੋ ਕੋਈ ਨਹੀਂ।
ਉਹ ਨਹੀਂ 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 ਨਹੀਂ, ਤੂੰ ਬਸ ਇੱਥੇ ਬਣਾਈ ਜਾ, ਆਲਾ ਇੱਥੇ ਆ ਜਾ, ਇੱਥੇ ਬਣਾਈ ਜਾ।
ਸਾਡਾ ਭਾਲੂ ਹਰਗੁਣ, ਚਲੋ ਕੇਕ ਕੱਟੋ ਹੋਵੇ। ਆ ਡੈਡੀ ਵੀ ਤਿਆਰ ਹੋ ਕੇ ਆ ਗਏ। ਹਾਂਜੀ, ਆ ਗਏ ਜੀ, ਤਿਆਰ ਹੋ ਗਏ।
ਡੈਡੀ ਕਹਿੰਦੇ ਮੈਨੂੰ ਮਖੌਲ ਕਰਨ ਦੇ।
ਨਹੀਂ ਨਹੀਂ, ਚਲ ਮਾਚਿਸ ਲੈਂਦੀ, ਡੱਬੀ ਡੁੱਬੀ ਲੈ ਆਓ ਸਾਰੀ ਨਾਲ ਹੀ।
ਤੇ ਲੋ ਬਣਾ ਲੈਣ ਕੀ ਮਾੜਾ ਜਿਹਾ ਮਾਚਿਸ ਲਿਆਓ ਯਾਰ, ਕਿਹਦਾ ਕਿਹਦਾ ਇਧਰੋਂ ਇਸ ਮੂੰਹ ਨਾਲ।
ਹੋਵੋ ਹੋਵੋ ਸਾਰੇ ਇੱਥੇ ਬੰਦੇ ਖਲੋਵੋ ਨਾਲ ਹੀ, ਤੇ ਬਸ ਕੇਕ ਵੱਢ ਕੇ ਸੁੱਟੋ ਪਰ।
ਠੀਕ ਹੈ, ਰੈਡੀ।
ਆ ਆਹ ਬੜਾ ਦਾ ਕੰਮ ਆ, ਤੂੰ ਬਹਿ ਜਾ ਇੱਥੇ।
ਬਹੁਤ ਹੀ
ਲਾ ਦੇ ਲਾ ਦੇ, ਸਪੇਸ ਰਹਿਣੀ ਨਹੀਂ ਚਾਹੀਦੀ ਤੇ ਪਹਿਲਾਂ।
ਕਰਨ ਦੀਦੀ, ਤੁਸੀਂ ਵੀ ਆਓ ਇੱਧਰ ਸਾਈਡ।
ਚਲੋ ਆਪਾਂ ਪਈ ਲੱਕੜ ਦੀ ਸਾਰੀਆਂ ਜਗ੍ਹਾ ਤੇ, ਸਾਰੀਆਂ ਵੱਡੀ ਬਾਅਦ ਚ ਕੰਮ
ਹਾਂਜੀ,
ਨਿੱਘ ਭਾਰੀ।
ਥੱਲੇ।
ਉਹਨੇ ਜਿੱਧਰ ਖਲੋਣਾ
ਜਾਂ ਇਸ ਤਰ੍ਹਾਂ ਚੇਂਜ ਹੋ ਜੂ। ਆ ਜਾ।
ਖੁਸ਼ ਆ ਗਈ ਯਾਰ।
ਹੂੰ
ਪਹਿਲਾਂ ਦੀਵਾਲੀ ਵਾਲੇ ਬੰਬ ਪਟਾਕੇ।
ਚਲੋ ਜੀ,
ਜਾ ਕੁੱਕ ਨਾ ਪੈ ਯਾਰ, ਸੱਟਣ ਯਾਰ ਲੈ
ਲੱਗ ਜਾਣੀ ਕਰ ਦੀ
ਆਹ ਗਲਾ। ਚਲੋ ਯਾਰ, ਕੱਟੋ।
ਨਾ ਇੱਕਦਮ ਚੱਲ
ਆ ਚਾ ਸਾਰੇ ਕੋਈ ਲੱਗ
ਚਲੋ ਯਾਰ। Happy birthday to you. ਫੂਕ ਤੇ ਮਾਰ ਲੈਂਦਾ।
ਹੂੰ ਹੂੰ
ਨਹੀਂ, ਡੈਡੀ ਜੀ ਨੂੰ ਇੱਧਰਲੀ ਸਾਈਡ ਤੋਂ ਪਾ ਲੈਣਾ ਦੂਜਾ।
ਠੀਕ ਆ।
ਸਾਕ ਮੈਂ ਤੈਨੂੰ ਵੀ ਲਾਣਾ ਪਹਿਲਾਂ।
ਬਹੁਤ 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 ਬਹੁਤ।
ਆ ਮੈਨੂੰ ਫੜਾ ਦੇ।
ਹਾਏ ਹਾਏ, ਮੇਰਾ ਹੈਪੀ Birthday, ਮੇਰਾ ਹੈਪੀ Birthday, ਮੇਰਾ
ਇਹ ਤਾਂ ਫੜਾ ਜਾਓ।
ਚੱਲ ਜਾ।
Happy Birthday. ਆਹੋ, ਆਜੋ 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 ਮਹਾਰਾਜ। ਫਿਰ ਪਹਿਲਾਂ ਪਹਿਲਾਂ ਮਾੜਾ ਜਿਹਾ ਇਹਦਾ ਖਵਾ ਦਿਓ, ਮੁੜ ਕੇ ਰੀਲ ਬਣਾ ਦਿੰਦਾ ਤੁਹਾਡੀ।
ਤੈਨੂੰ ਮੈਂ ਤੈਨੂੰ ਮੈਂ ਖਵਾਵਾਂ, ਲਿਆ ਕੜਛੀ ਫੜਾ ਕੜਛੀ ਫੜਾ ਵੀ ਕੜਛੀ ਹੈਗੀ।
ਪਹਿਲਾਂ ਸ਼ੁਗਰ ਮੇਲਾ ਜਿਹਾ ਕਰ ਲਓ, ਇਹਦੇ ਨਾਲ ਖਵਾ ਦਿਓ।
ਬੰਦ ਕਰਨਾ ਨਹੀਂ।
Happy birthday, happy birthday, thank you.
ਹੋਰ ਖਾਣਾ ਆ? ਸਭ ਨੰਬਰ ਲਾਦੇ ਜਾਂਦੇ ਆ, ਡੈਡੀ ਨੂੰ ਲਾਉਣ ਡਏ।
ਕੋਈ ਕੋਈ ਗੱਲ ਨਹੀਂ,
ਭਾਈ ਹੁਣੀ ਆ ਗਏ ਨੇ, ਉਹ ਵੀ ਲੇਟ ਪਹੁੰਚੇ ਅੱਜ।
ਜਗ੍ਹਾ ਜਗ੍ਹਾ ਕੋਈ ਗੱਲ ਨਹੀਂ। ਗੱਲ ਕਰੋ ਕਿਹੜੇ ਗੱਲ ਕਰੋ।
ਨਹੀਂ,
ਜਾਣੇ ਰਲ ਗਏ ਹੈ, ਜਾਣੇ ਰਲ ਗਏ ਜੋ।
ਬਸ ਬਸ ਬਸ, ਆਪੇ ਹੱਥ ਨਾਲ ਕਰ। ਚੁੱਪ, ਚੱਲਣ ਦੇ, ਚੱਲ ਚੱਲਣ। ਤੂੰ ਮੇਰੀਆਂ ਬੜਾ ਸਾਂ ਨਹੀਂ ਨਹੀਂ ਸੁਣਿਆ।
ਗਿਫਟਾਂ ਦੀ ਵਾਰੀ ਆ ਗਈ ਹੈ ਪਹਿਲੇ ਨੰਬਰ ਤੇ।
ਖੁਸ਼ੀਆਂ ਖੇੜੇ ਲੱਖਾਂ।
ਆਇਓ ਆਈ ਇਹਨਾਂ ਨੂੰ ਇਹਦੇ ਵਿੱਚ
ਇਹ ਹੁਣੇ ਖੋਲ ਪਰ
ਨਿੱਕੀ ਜੀ
ਨਿੱਕੀ ਜਿਹੀ ਚੀਜ਼ ਹੀ ਹੈ।
ਰਿੰਗ ਨੂੰ ਜੋ
ਇਹ ਕਿਹੜੀ ਚੀਜ਼ ਹੈ?
ਇਹ ਟਿਕਦੀ ਨੀ ਇਹਨੂੰ। ਚੱਲ ਇੱਥੇ ਬਹਿ ਜਾ।
ਹਾਂਜੀ,
ਅੱਜ Birthday ਵਾਲੇ ਸਾਲ ਕਰਨੀ ਹੱਥ ਲਾਵਾਂ।
ਬੜੇ ਜਿਹਾ ਫੋਟੋ ਕਲਿੱਕ ਕਰ ਦੇ ਦੂਜੇ ਨੂੰ ਦੀ ਫੇਰ
ਹੁਣ ਆਪਾਂ ਦੇਵਾਂਗੇ ਗਿਫਟ।
ਬੋਲੀ ਚੱਲ। ਤੇਰਾ ਫੋਟੋ, ਹੱਥ ਰੱਖੋ ਬਈ। ਧੰਨਵਾਦ ਜੀ।
ਹੋ ਜਾ ਦੋਨਾਂ ਕਿਸੇ ਵਿੱਚ ਕਰਾਂ।
ਈ
ਹਰਗੁਣ।
ਬਸ ਮੋਗੇ ਗਿਫਟ ਹੁਣ।
ਬਾਅਦ ਚ ਵੇਖ ਲਿਓ ਸੰਦੀਪ ਹੁਣ ਯਾਰ ਕਿੱਥੇ ਤੁਸੀਂ
ਚਲੋ ਵੀ ਕੱਟੋ ਕੇਕ ਬਈ, ਹੁਣ ਪਾਓ ਕੌਲੀਆਂ ਤੇ ਖਾਈਏ ਫਿਰ। ਨਹੀਂ, ਅਜੇ ਗਿਫਟ ਵਾਲੇ ਰਹਿ ਗਏ।
ਨਾ ਮੈਂ ਹੁਣ ਚੇਤਾ ਭੁੱਲ ਗਿਆ, ਹੁਣ ਲਿਖ ਲਓ।
ਹੋਰ ਨਾ ਬਣਾ ਪਤਰਾ ਕੰਮ ਲਾ ਦਈਏ ਇੱਥੇ। Thank you, thank you.
ਆਪਾਂ ਲੱਗੇ ਹੁਣ ਰੀਲਾਂ ਬਣਾਉਣ ਦੋ ਚਾਰ। ਮੈਂ ਕਿਹਾ ਚਲੋ ਤਿਆਰ ਸ਼ਿਆਰ ਹੋਏ ਆ ਤੇ ਬੜਾ।
ਚਲੋ ਲਿਆਓ ਤੈਨੂੰ ਰੀਲਾਂ ਬਣਾਵਾਂ। ਇਹ
ਹਾਂ ਹਾਂ
ਲਓ ਜੀ, ਹੁਣ ਰੀਲ ਲੱਗੇ ਆ ਬਣਾਉਣ। ਮੈਂ ਕਿਹਾ ਚੱਲ ਇਹਨਾਂ ਦੀ ਇੱਕ ਦੋ ਰੀਲਾਂ ਸ਼ੂਟ ਕਰ ਦਈਏ। ਰਿੰਗ ਲਾਈਟ ਆ ਲਾਈ ਆਪਾਂ ਹੁਣ। ਚਲੋ ਜੀ, ਆਜੋ ਆਜੋ, ਚਲੋ ਸ਼ਾਬਾ, ਹੱਸ ਕੇ ਜਰਾ।
ਹਰਗੁਣ ਸੌਂ ਗਈ, ਹਰਗੁਣ ਸੌਂ ਗਈ, ਇਹਦਾ ਸੁੱਟ ਗਈ ਇੱਥੇ ਤੋਤਾ ਜਿਹਾ। ਇਹ ਸ਼ੇਰ ਨਹੀਂਗਾ, ਤੋਤਾ। ਲਓ ਜੀ, ਸਲਾਦ ਆ ਗਿਆ, ਰੋਟੀ ਨਹੀਂ ਆਈ ਅਜੇ। ਰੋਟੀ ਆ ਗਈ।
ਨਮਕ ਕਿਹਦੇ ਚ ਘੱਟ ਆ?
ਹੈਂ?
ਕਾਹਦੇ ਚ ਘੱਟ ਨਮਕ?
ਝੂਠ ਬੋਲਣ ਡਿਆ।
ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਸਵੇਰੇ ਘੈਂਟ ਜਿਹੇ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।